ਕੱਟ ਕੁੱਟ ਵੇਖੋਗੇ ਤੁਸੀਂ, ਠੀਕ ਹੈ ਜੀ, ਇੱਕ ਪਾਸੇ ਕੱਟ ਆਉਂਦਾ ਤੇ ਅੱਖ ਬਿੱਲੀ ਮਣਕੀ ਆ।
ਹਾਂਜੀ ਹਾਂ
ਇਹ ਵੀਰ ਝੰਡੇ ਸੂਆ ਦੋ ਦੋ ਕੁ ਮਹੀਨੇ ਦਾ, ਢਾਈਆਂ ਦਾ, ਦੋ ਕੁ ਮਹੀਨੇ।
ਹਾਂਜੀ, ਦੋ ਮਹੀਨਿਆਂ ਦਾ ਵੀਰ ਜੀ। ਕੱਟੀ ਵੀ ਆ ਨੀਲੀ ਆ ਪੂਰੀ ਵੀਰ ਜੀ, ਕਾਲੀ ਥੋੜੀ ਜਿਹੀ ਨੀਲੀ ਆ, ਅੱਖਾਂ ਨੀਲੀਆਂ ਕੱਟੀ ਦੀਆਂ ਪੂਰੀਆਂ।
ਹਾਂ, ਲਓ ਵੀ ਇਹ ਮਗਰ ਕੱਟੀ ਆ, ਠੀਕ ਆ ਜੀ, ਦੋ ਕੁ ਮਹੀਨਿਆਂ ਦੀ ਇਹ ਮੱਝ ਸੂਈ ਆ, ਮਗਰ ਕੱਟੀ, ਤੁਸੀਂ ਆ ਬੱਚਾ ਸਾਹਮਣੇ ਦੇਖ ਰਹੇ ਜੇ, ਠੀਕ ਆ।
ਆ ਵੇਖੋ। ਹਾਂਜੀ ਹਾਂਜੀ ਹਾਂਜੀ, ਆ ਵੇਖੋ ਟੇਢਾ ਕੱਟ ਜੇ ਮਾੜਾ ਜਿਹਾ, ਚਲੋ ਇੱਥੋਂ ਥੋੜਾ ਜਿਹਾ ਫਰਕ ਪੈਂਦਾ ਵਾ, ਬਾਕੀ ਸਾਰੀਆਂ ਮਾਰਕਿੰਗਾਂ ਵੀਰ ਜੀ ਨੀਲੀ ਰਾਵੀ ਵਾਲੀਆਂ ਪੂਰੀਆਂ ਪੂਰੀਆਂ ਵਾ।
ਹਾਂ ਆ ਹਾਂ, ਲੈ ਵੀ ਅਗਲੇ ਪੈਰ ਮਗਰਲੇ ਪੈਰ ਧੁੱਪੇ ਆ, ਠੀਕ ਆ ਜੀ।
ਹਾਂਜੀ, ਧੁੰਨ ਤੇ ਨਿਸ਼ਾਨ। ਹਾਂਜੀ
ਤੇ ਥਣ ਵੀ ਤੁਸੀਂ ਵੇਖੋਗੇ ਇੱਕ ਪਾਸੇ ਵਾਈਟ ਥਣ ਆ, ਚੱਡੇ ਤੇ ਨਿਸ਼ਾਨ ਨਿਸ਼ੂਨ ਪ੍ਰੋਪਰ ਹੈਗਾ
ਹਾਂਜੀ ਹਾਂ, ਜੇ ਜੇ ਵੀਰ ਜੀ ਬਰੀਡ ਆਪਾਂ ਬਰੀਡ ਵਾਈਜ਼ ਗੱਲ ਕਰੀਏ ਤੇ ਵੀਰ ਜੀ ਸਾਰੀਆਂ ਹੀ ਬਰੀਡ ਦੀਆਂ ਨਿਸ਼ਾਨੀਆਂ ਝੋਟੀ ਨੂੰ ਲੱਗੀਆਂ ਵਾ ਪੂਰੀ।
ਬਿਲਕੁਲ। ਇਹ ਕਿੰਨੇ ਦੁੱਧ ਤੇ ਥੱਲੇ ਵੀਰ?
ਦੁੱਧ ਵੀਰ ਜੀ ਇਹਦੇ ਥੋੜੇ ਇਸ ਟਾਈਮ ਹੁਣ ਵੀਰ ਜੀ ਦਸ ਗਿਆਰਾਂ ਕਿਲੋ ਦੁੱਧ ਵੀਰ ਜੀ ਫੁੱਲ ਆ।
ਠੀਕ ਆ ਜੀ, ਠੀਕ ਆ,
ਹਾਂ, ਫੁੱਲ ਗਰੰਟੀ ਵਾਲਾ ਚਵਾ ਜਿਹੜਾ ਆਊਗਾ ਵੀਰ ਜੀ ਐ ਪੂਰਾ, ਜਿਹਨੂੰ ਮੋਗਾ ਆਖ ਦਿੰਦੇ ਮੋਗਾ।
ਠੀਕ ਆ। ਲਓ ਵੀ ਚਵਾਈ ਜਿਹੜੀ ਦੋਸਤੋ ਇੱਕ ਨੰਬਰ ਆ ਤੇ ਦਸ ਕਿਲੋ ਜਿਹੜਾ ਇਹਨੂੰ ਮੌਕੇ ਤੇ ਹੈ ਨਾ।
ਹਾਂਜੀ, ਪਿਓ। ਹੂੰ ਹਾਂ, ਦਸ ਤੋਂ ਬਾਹਰ ਹੀ ਆ ਵੀਰ ਜੀ।
ਠੀਕ ਆ।
ਹਾਂਜੀ ਹਾਂਜੀ
ਲਓ ਵੀ ਦਸ ਕਿਲੋ ਦੁੱਧ ਇਹਦੇ ਥੱਲੇ ਹੁਣ ਕਿਸਾਨ ਵੀਰੋ ਮੌਕੇ ਤੇ ਮੌਜੂਦ ਆ।
ਹਾਂ
ਬਾਕੀ ਚੱਡਾ ਬੈਕ ਸਾਈਡ ਤੋਂ ਬਿਲਕੁਲ ਇੱਕ ਸਾਰ ਆ, ਪੱਧਰ ਵਿਖਾਲਾ ਬੈਕ ਸਾਈਡ ਤੋਂ ਕਰੋ ਚੈੱਕ, ਤੇ ਥਣ ਬਹੁਤ ਸੋਹਣਾ ਕਰਮ ਵਾਲੀ ਨੂੰ, ਠੀਕ ਆ ਜੀ।
ਹਾਂ ਹੂੰ। ਚਵਾ ਵੀਰ ਜੀ ਢਾਈ ਕਿਲੋ ਝੋਟੀ ਦੀ ਗਾੜ ਹੀ ਆ।
ਠੀਕ ਹੈ,
ਹਾਂਜੀ ਹਾਂਜੀ, ਤੇ ਢਾਈ ਕਿਲੋ ਦੀ ਢਾਈ ਕਿਲੋ ਹੀ ਆ ਕਰਮ ਵਾਲੀ ਚੁੰਗਦੀ ਰਹੀ ਆ।
ਠੀਕ ਹੈ।
ਹਾਂਜੀ ਹਾਂਜੀ, ਉਹ ਚਲੋ ਦੋਵੇਂ ਦੋਵੇਂ ਜੀ, ਚਲੋ ਇਹ ਗੱਲ ਹੈਗੀ ਵੀ ਆ, ਚਲੋ ਇਹਨੂੰ ਤੁਹਾਨੂੰ ਮੈਂ ਸਹੀ ਗੱਲ ਦੱਸਾਂ ਵੀ ਢਾਈ ਕਿਲੋ ਦਾ ਢਾਈ ਕਿਲੋ ਚੁੰਗਦੀ ਰਹੀ ਕਰਮ ਵਾਲੀ।
ਆ ਬੱਚਾ ਚੰਗਾ ਚੰਗਾ ਦੁੱਧ ਛੱਡਿਆ ਇਹਨੂੰ
ਹਾਂਜੀ ਹਾਂਜੀ, ਬਹੁਤ ਮੰਨ ਲਓ ਇਹ ਗੱਲ ਹੈਗੀ ਆ। ਤੇ ਬਾਕੀ ਸਾਰਾ ਵੀਰ ਜੀ ਧੁੰਨ ਤੇ ਨਿਸ਼ਾਨ ਲਾ ਲਓ, ਪੈਰਾਂ ਤੇ ਲਾ ਲਓ, ਪੂਛ ਵੇਖ ਲਓ, ਠੀਕ ਨੀ। ਬਹਾਨੇ ਚੱਡੇ ਦੀ ਗੱਲ ਕਰੋ, ਵੇਖੋ ਮਈਆਂ ਆਂਦੇ ਹੁੰਦੇ ਨਾ ਵੀ ਪਾਵੇ ਪੀੜ੍ਹੀ ਦੇ ਪਾਵੇ।
ਬਿਲਕੁਲ। ਆ ਪੀੜੀ ਦੇ ਪਾਵੇ ਹੈ, ਹਾਂ,
ਹਾਂਜੀ, ਪੀੜ੍ਹੀ ਦੇ ਪਾਵੇ। ਤੇ ਚਵਾਈ ਵੀ ਐ ਵੀਰ ਜੀ ਇੱਕ ਨੰਬਰ ਦੀ, ਪੋਲੀ ਰੂ ਵਰਗੀ ਮੋਟੀ ਮੋਟੀ ਛਾਲ ਵੀਰ ਜੀ।
ਆ ਪੋਲੀ ਰੂੰ ਵਾਂਗੂ ਬੜਾ ਹਨਾ।
ਫਿਰ ਇਹ ਗੱਲ ਹੈਗੀ ਦੋ ਛੱਡ ਦਈਏ, ਦੋ ਛੋੜ ਕਰ ਦਈਏ ਨੱਬੇ ਚੋਂ ਪੂਰੀ ਝੋਟੀ ਦੀ।
ਅਠਾਸੀ ਦੀ।
ਹਾਂਜੀ, ਝੋਟੀ ਦੇ ਜਿਹੜੇ ਹਿਸਾਬ ਨਾਲ ਚਲੋ ਵੀਰ ਜੀ ਹੈਗੀ ਆ, ਮਗਰ ਕੱਟੀ ਆ, ਭਾਵੇਂ ਲੱਖ ਰੁਪਈਏ ਦੀ ਵੀ ਆ ਝੋਟੀ, ਪਰ ਨਹੀਂ ਆਪਾਂ ਤੁਹਾਨੂੰ ਦੱਸਣ ਦਿਆਂ ਗੱਲ ਵੀ ਜਾਇਜ਼ ਕਰਕੇ ਦੇ ਦਈਏ।
ਹਾਂ,
ਵੇਖੋ।
ਲਓ ਵੀ ਅਠਾਸੀ ਹਜ਼ਾਰ ਦੀ ਅੱਜ।